Punjab ਦੇ ਸਿਵਿਆਂ ਦੇ ਵਿੱਚ ਹੁਣ ਤੁਹਾਨੂੰ ਜੇਬ ਕਤਰਿਆਂ ਤੋਂ ਬਚੋ ਦੇ ਸਾਈਨ ਬੋਰਡ ਪੜ੍ਹਨ ਨੂੰ ਮਿਲਿਆ ਕਰਨਗੇ, ਕਿਉਂਕਿ ਚੋਰ ਆਪਦੇ ਆਪ ਨੂੰ ਇੰਨਾ ਕੁ ਆਜ਼ਾਦ ਮਹਿਸੂਸ ਕਰਦੇ ਆ ਕਿ ਹੁਣ ਮਰਿਆਂ ਦਾ ਮਾਸ ਤੱਕ ਖਾਣ ਨੂੰ ਗਿੱਝ ਚੁੱਕੇ ਆ। ਬਾਈ ਰਾਜਵੀਰ ਜਵੰਦੇ ਦੇ ਸੰਸਕਾਰ ਦੇ ਮੌਕੇ ਤੇ ਵੱਡੇ ਵੱਡੇ ਕਲਾਕਾਰ, ਉਹਨਾਂ ਦੇ ਫੈਨ, ਉਹਨਾਂ ਨੂੰ ਚਾਹਣ ਵਾਲੇ ਲੋਕ, ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਪਿੰਡ ਵਾਸੀ ਨਮ ਅੱਖਾਂ ਨਾਲ ਉਹਨਾਂ ਨੂੰ ਵਿਦਾਇਗੀ ਦੇ ਰਹੇ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਦੇ ਇਸ ਮੌਕੇ ਦਾ ਵੀ ਫਾਇਦਾ ਚੋਰ ਚੁੱਕਣਗੇ। ਡੇਢ ਸੌ ਤੋਂ ਵੱਧ ਫੋਨ ਚੋਰੀ ਹੋਏ ਤੇ ਦੋ ਢਾਈ ਲੱਖ ਦੀ ਚੋਰੀ ਹੋਈ ਹੈ ਉਹਨਾਂ ਸਿਵਿਆਂ ਦੇ ਵਿੱਚ ਜਿੱਥੇ ਬਾਈ ਰਾਜਵੀਰ ਜਵੰਦਾ ਦਾ ਸੰਸਕਾਰ ਕੀਤਾ ਜਾ ਰਿਹਾ ਸੀ। ਵੱਡੀ ਗੱਲ ਇਹ ਹੈ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਉਸ ਮੌਕੇ ਤੇ ਮੌਜੂਦ ਸਨ ਤੇ ਸਾਡੀ ਪੁਲਿਸ ਉਹਨਾਂ ਚੋਰਾਂ ਨੂੰ ਨਹੀਂ ਰੋਕ ਸਕੀ ਜਿਨ੍ਹਾਂ ਚੋਰਾਂ ਨੇ ਪੁਲਿਸ ਦੇ ਘੇਰੇ ਦੇ ਵਿੱਚ ਵੀ ਇਹਨਾਂ ਆਮ ਤੇ ਖਾਸ ਲੋਕਾਂ ਨੂੰ ਆਪਦੀ ਲੁੱਟ ਦਾ ਨਿਸ਼ਾਨਾ ਬਣਾ ਲਿਆ। ਬੜੀ ਸ਼ਰਮ ਵਾਲੀ ਗੱਲ ਆ ਸਾਡੇ ਸਿਸਟਮ ਵਾਸਤੇ ਤੇ ਸਾਡੇ ਲੋਕਾਂ ਵਾਸਤੇ ਕਿ ਅਸੀਂ ਹੁਣ ਸਿਵਿਆਂ ਨੂੰ ਵੀ ਚੋਰੀ ਦਾ ਅੱਡਾ ਬਣਾਤਾ।